ਵੀਰ ਨਾਲ ਮਿਲਾਨ ਜਾ ਰਹੇ ਹਾਂ, ਜਿਹੜਾ ਕਿ ਜ਼ੋਮੈਟੋ ਦਾ ਕੰਮ ਕਰਦੇ ਨੇ, ਡਿਲੀਵਰੀ ਦਾ, ਪਰ handicapped ਨੇ, ਕਿਉਂਕਿ ਅਕਸਰ ਹੀ ਅ, ਲੋਕ ਜਿਹੜੇ ਨੇ ਕਿ ਰੱਬ ਨਾਲ ਸ਼ਿਕਵਾ ਰੱਖਦੇ ਨੇ, ਸਾਨੂੰ ਰੱਬਾ ਤੂੰ ਆਹ ਨਹੀਂ ਦਿੱਤਾ, ਪਰ ਇਹੋ ਜਿਹੇ ਵੀ ਜਿਹੜੇ ਵੀਰ ਨੇ ਜਿਹੜੇ ਮਿਹਨਤ ਕਰ ਰਹੇ ਨੇ, ਬੇਸ਼ੱਕ handicapped ਨੇ ਪਰ ਮਿਹਨਤ ਕਰ ਰਹੇ ਨੇ, ਆਪਣਾ ਪਰਿਵਾਰ ਚਲਾ ਰਹੇ ਨੇ। ਵੈਸੇ ਦੇਖਿਆ ਜਾਵੇ ਤਾਂ ਅ, ਜਿਹੜੀ ਤੁਹਾਨੂੰ ਇਹ ਪ੍ਰੋਬਲਮ ਹੈ, ਇਹ ਬਾਈ ਬਰਥ ਤੋਂ ਆਈ ਕਿ ਬਾਅਦ ਚੋਂ ਆਈ ਹੈ ਤੁਹਾਨੂੰ?
ਸਰ, ਇਹ ਬਚਪਨ ਤੋਂ ਹੀ ਹੈ ਮੈਨੂੰ ਪੋਲੀਓ। ਮੈਨੂੰ ਬਚਪਨ ਤੋਂ ਪੰਜ ਸਾਲ ਦੀ ਉਮਰ ਵਿੱਚ ਮੈਨੂੰ ਇੱਕ ਲੱਤ ਤੋਂ ਮਾਰੀ ਗਈ ਸੀ, ਹਾਂਜੀ। ਤੇ ਉਸ ਤੋਂ ਬਾਅਦ ਠੀਕ ਕਰਾਉਣ ਦੀ ਕਾਫੀ ਕੋਸ਼ਿਸ਼ ਕੀਤੀ। ਉਹਦੇ ਉੱਪਰ ਰਾਜਸਥਾਨ ਵੀ ਗਿਆ, ਦੂਜਿਆਂ ਨੂੰ ਵੇਖ ਕੇ ਉਹਨਾਂ ਦੇ ਲੱਤਾਂ ਨੂੰ ਕੈਲੀਪਰ ਚੜਾ ਦਿੱਤੇ, ਠੀਕ ਹੋਇਆ, ਸਿੱਧੇ ਜਿਹੇ ਚੱਲਣ ਲੱਗ ਗਏ। ਤੇ ਬਾਕੀ ਮੇਰਾ ਉਹ ਉਸ ਤਰ੍ਹਾਂ ਨਹੀਂ ਰਿਹਾ ਜੀ, ਕਾਮਯਾਬ ਨਹੀਂ ਰਿਹਾ।
ਭਾਜੀ, ਕਿਸ ਤਰ੍ਹਾਂ ਮਤਲਬ ਕਿ ਜ਼ਿੰਦਗੀ ਅ, ਇੱਕ ਵੱਖਰੀ ਹੀ ਹੋ ਜਾਂਦੀ ਆਮ ਇਨਸਾਨ ਨਾਲੋਂ, ਹਨਾ? ਅਸੀਂ ਦੇਖੀਏ ਤੇ ਪਹਿਨਣਾ, ਤੁਰਨਾ, ਫਿਰਨਾ, ਖਾਣਾ ਪੀਣਾ ਸਭ ਕੰਮ ਵੱਖਰਾ ਹੋ ਜਾਂਦਾ। ਕਿੰਨੀ ਕੁ ਮੁਸ਼ਕਿਲ ਆਉਂਦੀ ਹੈ ਅ, ਤੁਹਾਡੇ ਵਰਗੇ ਇਨਸਾਨਾਂ ਨੂੰ ਇਸੇ ਜ਼ਿੰਦਗੀ ਦੇ ਜੀਣਾ ਆਮ ਇਨਸਾਨ ਨਾਲ?
ਨਹੀਂ ਸਰ, ਵੱਖਰਾ ਤੇ ਕੋ- ਕੁਛ ਨਹੀਂ, ਬਾਕੀ ਇਹ ਵੇ ਵੀ ਆਪਣਾ ਪਰਮਾਤਮਾ ਨੇ ਜੇ ਨੋਰਮਲ ਇਨਸਾਨ ਵਾਸਤੇ ਵਸੀਲੇ ਬਣਾਏ ਨੇ ਤਾਂ ਸਾਡੇ ਵਰਗਿਆਂ ਵਾਸਤੇ ਵੀ ਹੈਗੇ ਨੇ, ਹਾਂਜੀ। ਬਾਕੀ ਕੋਈ ਐਸੀ ਦਿੱਕਤ ਨਹੀਂ ਜੀ ਕਿ ਆਪਣੇ ਸਰੀਰ ਦੇ ਹਿਸਾਬ ਨਾਲ ਸਭ ਮਿਹਨਤ ਕਰ ਲਈਦਾ ਜੀ।
ਦੇਖਿਆ ਜਾਵੇ ਤਾਂ ਅ, ਕੰਮ ਕਰਦੇ ਹੋ ਡਿਲੀਵਰੀ ਦਾ ਤੁਸੀਂ, ਇੱਕ ਵਧੀਆ ਇੱਕ ਟ੍ਰੈਫਿਕ ਰੂਲ ਦੇ ਨਿਯਮ ਦੇ ਅਨੁਸਾਰ ਤੁਸੀਂ ਚੱਲ ਰਹੇ ਸੀ, ਵਧੀਆ ਇੱਕ ਤੁਸੀਂ ਹੈਲਮਟ ਪਾਇਆ ਵਾ। ਉਸ ਤਰ੍ਹਾਂ ਜ਼ਿੰਦਗੀ ਸਹੀ ਚੱਲ ਰਹੀ ਹੈ, ਕੰਮ ਕਾਰ ਦੇ ਵਿੱਚ ਸਹੀ ਅਰਨਿੰਗ ਹੋ ਰਹੀ ਹੈ, ਵਧੀਆ ਕਮਾ ਰਹੇ ਹੋ ਕਿ ਚੱਲ ਰਿਹਾ ਕ- ਖਰਚਾ ਪਾਣੀ?
ਸਰ ਜੀ ਵੇਖੋ, ਅਰਨਿੰਗ ਦੇ ਮਾਮਲੇ ਵਿੱਚ ਇਸ ਤਰ੍ਹਾਂ ਹੈਗਾ, ਹੁਣ ਜੋ ਮੈਂ ਪਹਿਲੇ ਕਰ ਰਿਹਾ ਸੀ ਨਾ, ਪਹਿਲੇ ਨਾਂ ਦੇ ਬਰਾਬਰ ਕੁਛ ਨਹੀਂ ਕਮਾ ਰਿਹਾ ਸੀ। ਘਰ ਖਾਲੀ ਨੇ ਮੇਰੇ ਨੂੰ ਫੀਲ ਹੁੰਦਾ ਸੀ, ਮੇਰਾ ਵਾਈਫ ਕੰਮ ਤੇ ਜਾਂਦਾ ਤੇ ਮੈਂ ਘਰ ਪਿਆ ਵਾਂ ਵਿਹਲਾ ਹੈਂ, ਤੇ ਉਹ ਚੀਜ਼ ਫੀਲ ਹੁੰਦੀ ਸੀ। ਇੱਥੇ ਆ ਕੇ ਥੋੜ੍ਹਾ ਸੀ ਜੇ ਜਿੰਨਾ ਵੀ ਆਪਣਾ ਦਾਲ ਰੋਟੀ ਵਧੀਆ ਚੱਲਦੀ ਹੈਗੀ ਹੈ, ਮਾਲਕ ਇੰਨਾ ਦੇ ਰਿਹਾ ਹੈ ਨਾ, ਉਹਨੂੰ ਸੰਤੁਸ਼ਟੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਅਵਸ਼ਦੀਪ ਸਿੰਘ ਕੰਵਲ। ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਅਕਸਰ ਹੀ ਇਹ ਵੱਖ-ਵੱਖ ਕਹਾਣੀਆਂ ਦਿਖਾਉਂਦੇ ਹਾਂ ਜਿਸ ਦੇ ਵਿੱਚ ਮਿਹਨਤ ਕਰਦੇ ਹੋਏ ਲੋਕ ਦਿਖਦੇ ਨੇ। ਗੱਲ ਕੀਤੀ ਜਾਵੇ ਮਿਹਨਤ ਦੀ, ਜਿਹੜਾ ਬੰਦਾ ਮਿਹਨਤ ਕਰਦਾ ਰੱਬ ਉਸ ਨੂੰ ਫਲ ਵੀ ਜ਼ਰੂਰ ਦਿੰਦਾ ਹੈ, ਕਿਉਂਕਿ ਮਿਹਨਤ ਕੀਤੇ ਜਿਹੜੇ ਲੋਕ ਨੇ ਉਹੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਨੇ। ਮੁਸ਼ਕਲ ਤਾਂ ਬ- ਬਹੁਤ ਆਉਂਦੀਆਂ ਨੇ, ਜੇ ਦੇਖਿਆ ਜਾਵੇ ਤਾਂ ਬਹੁਤ ਚੀਜ਼ਾਂ ਨੂੰ ਦੇਖਣਾ, ਮੁਸ਼ਕਲਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਪਰ ਅੱਗੇ ਜਿਹੜਾ ਇਨਸਾਨ ਵੱਧਦਾ ਜਾਂਦਾ ਉਹੀ ਜਿਹੜਾ ਕਿ ਅਸਲੀ ਇਨਸਾਨ ਹੈ। ਤੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਇੱਕ ਇਹੋ ਜਿਹੇ ਵੀਰ ਨਾਲ ਮਿਲਾਨ ਜਾ ਰਹੇ ਹਾਂ ਜਿਹੜਾ ਕਿ ਜ਼ੋਮੈਟੋ ਦਾ ਕੰਮ ਕਰਦੇ ਨੇ, ਡਿਲੀਵਰੀ ਦਾ, ਪਰ handicapped ਨੇ, ਕਿਉਂਕਿ ਅਕਸਰ ਹੀ ਅ, ਲੋਕ ਜਿਹੜੇ ਨੇ ਕਿ ਰੱਬ ਨਾਲ ਸ਼ਿਕਵਾ ਰੱਖਦੇ ਨੇ, ਸਾਨੂੰ ਰੱਬਾ ਤੂੰ ਆਹ ਨਹੀਂ ਦਿੱਤਾ, ਪਰ ਇਹੋ ਜਿਹੇ ਵੀ ਜਿਹੜੇ ਵੀਰ ਨੇ ਜਿਹੜੇ ਮਿਹਨਤ ਕਰ ਰਹੇ ਨੇ, ਬੇਸ਼ੱਕ handicapped ਨੇ ਪਰ ਮਿਹਨਤ ਕਰ ਰਹੇ ਨੇ, ਆਪਣਾ ਪਰਿਵਾਰ ਚਲਾ ਰਹੇ ਨੇ। ਗੱਲਬਾਤ ਕਰਾਂਗੇ ਜ਼ਰੂਰ, ਜਾਣਾਂਗੇ ਆਖਿਰ ਕਿਸ ਤਰ੍ਹਾਂ ਦਾ ਸਫ਼ਰ ਹੈ ਜ਼ਿੰਦਗੀ ਦਾ ਚੱਲ ਰਿਹਾ। ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਸਰ, ਪ੍ਰਵੀਨ ਕੁਮਾਰ।
ਹਾਂਜੀ ਪ੍ਰਵੀਨ ਜੀ, ਕਿਸ ਤਰ੍ਹਾਂ ਮਤਲਬ ਕਿ ਅ, ਕੰਮ ਸ਼ੁਰੂਆਤ ਕੀਤੀ ਹੈ ਜ਼ੋਮੈਟੋ ਦੀ, ਕਿਸ ਤਰ੍ਹਾਂ ਆਉਣਾ ਹੋਇਆ ਇਸ ਕੰਮ ਦੇ ਵਿੱਚ?
ਸਰ, ਐਕਚੁਅਲੀ ਮੈਂ ਪਹਿਲੇ ਆਪਰੇਸ਼ਨ ਕਰਾਇਆ ਸੀ ਲੱਤ ਦਾ ਸਿੱਧੀ ਕਰਵਾਉਣ ਵਾਸਤੇ ਉਦੈਪੁਰ, ਰਾਜਸਥਾਨ, ਤੋਂ ਕਾਮਯਾਬ ਨਹੀਂ ਸੀ ਰਿਹਾ। ਉਸ ਤੋਂ ਪਹਿਲੇ ਮੈਂ ਪਾਣੀਪਤ 'ਚ ਡਿਪਾਰਟਮੈਂਟ ਹੈਗਾ, ਮਿਨੀ ਸੈਕਟਰ ਹੈਗਾ, ਉੱਥੇ ਸਾਰੇ ਡਿਪਾਰਟਮੈਂਟ ਇੱਕ ਹੀ ਛੱਤ ਦੇ ਥੱਲੇ ਨੇ, ਉਹ ਚਾਹੇ ਡੀ ਸੀ ਆਫਿਸ ਹੋ ਜਾਏ ਜਾਂ ਪੁਲਿਸ ਲਾਈਨ ਹੋ ਜਾਏ, ਤੇ ਉੱਥੇ ਮੈਂ ਅਖਬਾਰ ਸਪਲਾਈ ਕਰਦਾ ਸੀ।
ਸਵੇਰੇ ਛੇ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਯਾਨੀ ਕਿ ਦਸ ਦਸ ਗਿਆਰਾਂ ਵਜੇ ਤੱਕ ਆਪਾਂ ਉਹ ਕਵਰ ਕਰਦੇ ਸਾਂ, ਥੱਲੇ ਤੱਕ ਬਿਲਡਿੰਗ, ਸੱਤ ਫਲੋਰ ਦੀ ਬਿਲਡਿੰਗ ਹੈਗੀ ਹੈ। ਉਸ ਤੋਂ ਬਾਅਦ ਫਿਰ ਆਪਣਾ ਮੈਂ ਸ਼ਾਮ ਦੇ ਸਵੇਰੇ ਆਪਣਾ ਕ- ਦੂਜੇ ਪਾਸੇ ਘਰਾਂ ਦੇ ਵਿੱਚ ਵੀ ਕਰਦਾ ਸੀ, ਹੋਰ ਵੀ ਨਾਲ ਆਪਣਾ ਕੰਮ ਕਰ ਥੋੜ੍ਹਾ ਬਹੁਤਾ ਕਰ ਲਈਦਾ ਸੀ ਜੋ ਮਿਲ ਜਾਂਦਾ ਸੀ। ਉਸ ਤੋਂ ਬਾਅਦ ਫਿਰ ਆਪਰੇਸ਼ਨ ਕਰਾ ਲਿਆ। ਆਪਰੇਸ਼ਨ ਤੋਂ ਕਰਾ ਜ਼ਿਆਦਾ ਦਿੱਕਤ ਵੱਧ ਗਈ, ਜ਼ਮੀਨ 'ਤੇ ਬਹਿ ਨਹੀਂ ਸਕਦਾ, ਕਾਮਯਾਬ ਆਪਰੇਸ਼ਨ ਰਿਹਾ ਨਹੀਂ। ਅਤੇ ਫਿਰ ਕੰਮ ਲਈ ਕਾਫੀ ਕੋਸ਼ਿਸ਼ ਕੀਤੀ, ਕੰਮ ਕਿਧਰੇ ਮਿਲਿਆ ਨਹੀਂ। ਫਿਰ ਹਾਲ ਚਾਚਾ ਜੀ ਇੱਥੇ ਰਹਿੰਦੇ ਨੇ, ਸਾਡੇ ਰਿਸ਼ਤੇਦਾਰੀ ਵਿੱਚ ਹੈਗੇ ਨੇ ਕਪੂਰਥਲੇ, ਅਤੇ ਮੇਰਾ ਨੰਬਰ ਪਿਆ ਸੀ I T C company 'ਚ, ਸੈਂਟਰ ਗੌਰਮੈਂਟ ਵੱਲੋਂ ਹੈ, ਕਪੂ ਲੁਧਿਆਣੇ ਸਾਡਾ ਇੰਟਰਵਿਊ ਹੋਇਆ ਸੀ ਅਤੇ ਉੱਥੇ ਆਪਣਾ ਉਹਨਾਂ ਬੁਲਾਇਆ ਸੀ ਅਤੇ ਉਹ ਕੰਪਨੀ 'ਚ ਆਏ ਅਤੇ ਕੰਪਨੀ ਦੇ ਵਿੱਚ ਉਹਨਾਂ
ਜੀ।
ਕਹਿਣ ਲੱਗੇ ਵੀ ਤੁਹਾਡੇ ਕੋਲ ਦੋਨੋਂ ਸਟਿੱਕਾਂ ਨੇ ਅਤੇ ਤੁਹਾਨੂੰ ਆਪਾਂ ਇਹ ਰੁਜ਼ਗਾਰ ਨਹੀਂ ਦੇ ਪਾਵਾਂਗੇ।
ਹੂੰ
ਮੈਂ ਕਿਹਾ ਸਰ, ਉਹ ਇੰਟਰਵਿਊ ਮੇਰਾ ਹੋਇਆ ਉੱਥੇ ਉੱਥੇ ਮੈਂ ਹੀ ਖੜ੍ਹਾ, ਕੋਈ ਦੂਜਾ ਤਾਂ ਕੋਈ ਨਹੀਂ ਸੀ ਖੜ੍ਹਾ, ਸਿਲੈਕਟ ਤੁਸੀਂ ਕੀਤਾ ਹੈਗਾ।
ਜੀ
ਕਹਿਣ ਲੱਗਾ ਵੀ ਨਹੀਂ, ਇਹ ਤਾਂ ਤੁਸੀਂ ਫਿਸਲ ਸਕਦੇ ਹੋ, ਚੋਟ ਵਗੈਰਾ ਲੱਗ ਸਕਦੀ ਹੈ, ਤਾਂ ਤੁਸੀਂ ਦੋਨੋਂ ਡਿਸੇਬਲ ਹੋ, ਅਗਰ ਤੁਸੀਂ ਚਾਹੋ ਤਾਂ ਤੁਹਾਨੂੰ ਵਾਈਫ ਨੂੰ ਕੰਮ ਦੇ ਸਕਦੇ ਹਾਂ ਆਪਾਂ।
ਜੀ ਓਕੇ
ਹਾਂਜੀ, ਅਤੇ ਉਹ ਬੀਠਾ ਕੰਮ ਸੀ, ਬਿਸਕੁਟ ਦੀ ਪੈਕਿੰਗ ਵਗੈਰਾ ਦਾ ਕੰਮ ਸੀ, ਇਸ ਤਰ੍ਹਾਂ ਦਾ ਕੁਛ ਸੀ।
ਜੀ
ਅਤੇ ਉਹ ਫਿਰ ਇਹਨਾਂ ਨੂੰ ਕੰਮ ਮਿਲ ਗਿਆ, ਇਹ ਉੱਥੇ ਜਾਣ ਲੱਗੇ ਕੰਮ 'ਤੇ। ਹੁਣ ਘਰ ਮੈਂ ਵੀ ਬੈਠਾ ਪਰੇਸ਼ਾਨ ਹੁੰਦਾ ਸਾਂ, ਮਾਰਕੀਟ ਚਲਾ ਜਾਂਦਾ, ਉੱਥੇ ਕੰਮ ਕਰਦਾ, ਪਤਾ ਕਰਦਾ, ਕਾਫੀ ਉੱਥੇ ਵੀ ਪਤਾ ਕੀਤਾ, ਜਿੰਨੀ ਕੁ ਪਹਿਚਾਣ, ਇੰਨੀ ਪਹਿਚਾਣ ਕੋਈ ਨਹੀਂ ਸੀ ਉੱਥੇ ਮੇਰੀ।
ਜੀ
ਫਿਰ ਵੀ ਆਪਣਾ ਲੋਕਾਂ ਨੂੰ ਕਿਹਾ, ਕੋ ਕੋਈ ਨਹੀਂ ਕਿਸੇ ਕੰਮ ਨਹੀਂ ਕਰਨੀ, ਗੱਲ ਬਣੀ। ਫਿਰ ਆਪਾਂ ਇੱਥੇ ਆ ਗਏ ਇੱਕ, ਹਾਂਜੀ, ਅੰਮ੍ਰਿਤਸਰ, ਕਿਉਂਕਿ ਮੈਂ ਪੰਚਕੂਲੇ ਵੀ ਆਪਾਂ ਕਈ ਦਿਵਿਆਂਗਾਂ ਨੂੰ ਵੇਖਿਆ ਸੀ। ਪੰਚਕੂਲੇ ਇਹਨਾਂ ਦੇ ਇਲਾਜ ਕਰਾਉਣ ਗਿਆ ਸੀ ਪੀ ਜੀ ਆਈ ਵਿੱਚ, ਉੱਥੇ ਵੀ ਕਈਆਂ ਨੂੰ ਵੇਖਿਆ ਸੀ ਅਤੇ ਇੱਥੇ ਵੀ ਵੇਖਿਆ ਸੀ ਵੀ ਆਪਣਾ handicapped ਬੰਦੇ ਬਗੈਰ ਟੰਗਾਂ ਵਾਲੇ ਵੀ ਜ਼ੋਮੈਟੋ ਦਾ ਕੰਮ ਕਰਦੇ ਸੀ।
ਹਾਂਜੀ। ਵੈਸੇ ਦੇਖਿਆ ਜਾਵੇ ਤਾਂ ਅ, ਜਿਹੜੀ ਤੁਹਾਨੂੰ ਇਹ ਪ੍ਰੋਬਲਮ ਹੈ, ਇਹ ਬਾਈ ਬਰਥ ਤੋਂ ਆਈ ਕਿ ਬਾਅਦ ਚੋਂ ਆਈ ਹੈ ਤੁਹਾਨੂੰ?
ਸਰ, ਇਹ ਬਚਪਨ ਤੋਂ ਹੀ ਹੈ ਮੈਨੂੰ ਪੋਲੀਓ, ਮੈਨੂੰ ਬਚਪਨ ਤੋਂ ਪੰਜ ਸਾਲ ਦੀ ਉਮਰ ਵਿੱਚ ਮੈਨੂੰ ਇੱਕ ਲੱਤ ਤੋਂ ਮਾਰੀ ਗਈ ਸੀ। ਹਾਂਜੀ, ਅਤੇ ਉਸ ਤੋਂ ਬਾਅਦ ਠੀਕ ਕਰਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਉਹਦੇ ਉੱਪਰ ਰਾਜਸਥਾਨ ਵੀ ਗਿਆ, ਦੂਜਿਆਂ ਨੂੰ ਵੇਖ ਕੇ ਉਹਨਾਂ ਦੇ ਲੱਤਾਂ ਨੂੰ ਕੈਲੀਪਰ ਚੜ੍ਹਾ ਦਿੱਤੇ, ਠੀਕ ਹੋਇਆ, ਸਿੱਧੇ ਚੱਲਣ ਲੱਗ ਗਏ।
ਅੱਛਾ।
ਅਤੇ ਬਾਕੀ ਮੇਰਾ ਉਹ ਉਸ ਤਰ੍ਹਾਂ ਨਹੀਂ ਰਿਹਾ ਜੀ, ਕਾਮਯਾਬ ਨਹੀਂ।
ਭਾਜੀ, ਕਿਸ ਤਰ੍ਹਾਂ ਮਤਲਬ ਕਿ ਜ਼ਿੰਦਗੀ ਅ, ਇੱਕ ਵੱਖਰੀ ਹੀ ਹੋ ਜਾਂਦੀ ਆਮ ਇਨਸਾਨ ਨਾਲੋਂ, ਹਨਾ? ਅਸੀਂ ਦੇਖੀਏ ਤੇ ਪਹਿਨਣਾ, ਤੁਰਨਾ, ਫਿਰਨਾ, ਖਾਣਾ ਪੀਣਾ ਸਭ ਕੰਮ ਵੱਖਰਾ ਹੋ ਜਾਂਦਾ। ਕਿੰਨੀ ਕੁ ਮੁਸ਼ਕਿਲ ਆਉਂਦੀ ਹੈ ਅ, ਤੁਹਾਡੇ ਵਰਗੇ ਇਨਸਾਨਾਂ ਨੂੰ ਇਸ ਜ਼ਿੰਦਗੀ ਦੇ ਜੀਣਾ, ਆਮ ਇਨਸਾਨਾਂ ਨੂੰ?
ਨਹੀਂ ਸਰ, ਵੱਖਰਾ ਤਾਂ ਕੋ ਕੁਛ ਨਹੀਂ, ਬਾਕੀ ਇਹ ਵੇ ਵੀ ਆਪਣਾ ਪਰਮਾਤਮਾ ਨੇ ਜੇ ਨੋਰਮਲ ਇਨਸਾਨ ਵਾਸਤੇ ਵਸੀਲੇ ਬਣਾਏ ਨੇ ਤਾਂ ਸਾਡੇ ਵਰਗਿਆਂ ਵਾਸਤੇ ਵੀ ਹੈਗੇ ਨੇ।
ਜੀ।
ਹਾਂਜੀ, ਬਾਕੀ ਕੋਈ ਐਸੀ ਦਿੱਕਤ ਨਹੀਂ ਗੀ ਕਿ ਆਪਣੇ ਸਰੀਰ ਦੇ ਹਿਸਾਬ ਨਾਲ ਸਭ ਮਿਹਨਤ ਕਰ ਲਈਦਾ ਜੀ।
ਅੱਛਾ, ਵੈਸੇ ਇੱਕ ਗੱਲ ਹੈ ਕਿ ਦੇਖੋ ਤੁਸੀਂ ਅਕਸਰ ਹੀ ਲੋਕ ਜਿਹੜੇ ਨੇ ਕਿ ਸ਼ਿਕਵਾ ਕਰਦੇ ਨੇ ਕਿ ਅਸੀਂ ਰੱਬਾ ਸਾਨੂੰ ਇੱਦਾਂ ਦਾ ਕੋਈ, ਪਰ ਇਹੋ ਜਿਹੇ ਦੇਖੋ ਬੇਸ਼ੱਕ ਠੀਕ ਨਹੀਂ ਨੇ, ਪਰ ਫਿਰ ਵੀ ਕਹਿ ਰਹੇ ਨੇ ਕਿ ਹਾਂਜੀ ਰੱਬ ਕਿਤੇ ਨਾ ਕਿਤੇ ਚੰਗਾ ਵੀ ਕਰਦਾ ਹੈ, ਜੇ ਸਾਨੂੰ ਮਦਦ ਵੀ ਮਿਲਦੀ ਹੈ, ਕੁਛ ਵੀ ਹੈ। ਇੱਕ ਵਧੀਆ ਸਿੱਖ ਹੈ ਜਿਹੜੀ ਸਿੱਖਣ ਨੂੰ ਮਿਲਦੀ। ਭਾਜੀ, ਜ਼ੋਮੈਟੋ ਦਾ ਅ, ਤੁਸੀਂ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ, ਕਿੰਨੀ ਕੁ ਸਮਾਂ ਹੋ ਗਿਆ?
ਸਰ, ਜ਼ੋਮੈਟੋ ਦਾ ਕੰਮ ਤਾਂ ਮੈਨੂੰ ਜ਼ਿਆਦਾ ਟਾਈਮ ਨਹੀਂ ਹੋਇਆ, ਮੈਨੂੰ ਪੰਜ ਕੁ ਮਹੀਨੇ ਹੋਏ ਨੇ, ਚਾਰ ਪੰਜ ਮਹੀਨੇ ਹੋਏ ਨੇ ਇੱਥੇ ਆ ਕੇ।
ਅੱਛਾ।
ਅਤੇ ਬਾਕੀ ਇਹ ਵੇ ਜ਼ੋਮੈਟੋ ਦਾ ਮੈਨੂੰ ਅੱਛਾ ਲੱਗਿਆ ਕੰਮ, ਸਾਡੇ ਵਰਗੇ ਦਿਵਿਆਂਗਾਂ ਵਾਸਤੇ ਠੀਕ ਹੈਗਾ ਜੀ, ਆਪਾਂ ਕਰ ਸਕਦੇ ਹਾਂ ਇਹ ਕੰਮ।
ਅੱਛਾ, ਮੈਂ ਕਿਹਾ ਵਧੀਆ ਹੁੰਦਾ ਵਾ, ਕੁਝ ਪ੍ਰੋਬਲਮ ਤੇ ਨਹੀਂ ਆਉਂਦੀ ਜਾਂ ਕੁਝ ਡਿਲੀਵਰੀ ਜਾਂ ਕਿੱਦਾਂ ਕੁਝ ਪ੍ਰੋਬਲਮ?
ਨਹੀਂ ਸਰ, ਕੋਈ ਡਿਲੀਵਰੀ ਦੇ ਲੈਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਕੋਈ ਔਡਰ ਪਿਕ ਕਰਨ 'ਚ ਕੋਈ ਪ੍ਰੋਬਲਮ ਨਹੀਂ ਗੀ। ਇੱਥੋਂ ਦੀ ਜਿਹੜੇ ਰੈਸਟੋਰੈਂਟ ਰੈਸਟੋਰੈਂਟ ਲਗਾ ਲਓ ਜਾਂ ਕਸਟਮਰ ਲਗਾ ਲਓ, ਸਾਰੇ ਬਹੁਤ ਅੱਛੇ ਨੇ ਜੀ।
ਸਹੀ ਗੱਲ।
ਅੰਮ੍ਰਿਤਸਰ ਵੀ ਬਹੁਤ ਅੱਛਾ ਲੱਗਿਆ ਸਾਨੂੰ ਤੇ।
ਅੰਮ੍ਰਿਤਸਰ ਵਧੀਆ ਲੱਗਾ, ਗੁਰੂ ਨਗਰੀ।
ਗੁਰੂ ਦੀ ਨਗਰੀ ਵਿੱਚ ਮੈਂ ਕਹਿੰਦਾ ਧੰਨ ਧੰਨ ਹੋ ਗਏ ਆ, ਬਹੁਤ ਅੱਛਾ ਲੱਗਿਆ ਇੱਥੇ ਆ ਕੇ ਸਾਨੂੰ।
ਵੈਸੇ ਦੇਖਿਆ ਜਾਵੇ ਤਾਂ ਅ, ਇੱਕ ਤੁਹਾਡੀ ਵੀਡੀਓ ਵੀ ਅਸੀਂ ਦੇਖੀ ਹੈ ਪੁਲਿਸ ਅਫਸਰ ਦੇ ਨਾਲ, ਦਲਜੀਤ ਸਿੰਘ ਜੀ ਉਹਨਾਂ ਨਾਲ ਹੈਲਮਟ ਦੇ ਤੁਹਾਨੂੰ ਦਿੱਤਾ ਗਿਆ, ਕਿ ਉਹ ਕੀ ਵਾਕਿਆ ਹੋਇਆ ਵਾ, ਕਿਸ ਤਰ੍ਹਾਂ ਮੇਲ ਹੋਇਆ ਉਹਨਾਂ ਦੇ ਨਾਲ, ਕਿਸ ਤਰ੍ਹਾਂ?
ਸਰ, ਜਦੋਂ ਮੈਂ ਆਇਆ ਸੀ ਨਾ ਤੇ ਕਈ ਕਹਿੰਦੇ ਸਨ ਵੀ ਇਹ ਚਾਰ ਪਹੀਆਂ ਵਾਲੀ ਬਾਈਕ ਹੈ, ਤੁਹਾਨੂੰ ਕੀ ਹੈਲਮਟ ਦੀ ਜ਼ਰੂਰਤ ਹੈਗੀ ਹੈ ਕੋਈ ਕੋਈ ਹਾਂਜੀ, ਤੇ ਕਈ ਇਹ ਦਿਵਿਆਂਗ ਹੈਗੇ ਨੇ, ਬਗੈਰ ਹੈਲਮਟ ਤੋਂ ਚਲਾਉਂਦੇ ਵੀ ਨੇ, ਲੇਕਿਨ ਮੈਨੂੰ ਲੱਗਿਆ ਵੀ ਕਿਉਂ ਪਾਣੀਪਤ ਵਿੱਚ ਬਹੁਤ ਜ਼ਿਆਦਾ ਸਖਤੀ ਹੈ, ਉੱਥੇ ਹੈਲਮਟ ਤੋਂ ਬਗੈਰ ਆਪਾਂ ਨਿਕਲ ਨਹੀਂ ਸਕਦੇ ਘਰੋਂ ਬਾਹਰ ਅਗਰ ਰੋ- ਰੋਡ 'ਤੇ ਜਾਣਾ ਤੇ। ਉੱਥੋਂ ਦੀ ਮੈਨੂੰ ਆਦਤ ਪਈ ਸੀ ਤੇ ਇੱਥੇ ਵੀ ਆ ਕੇ ਮੇਰੇ ਕੋਲ ਹੈਲਮਟ ਕੋਈ ਨਹੀਂ ਸੀ। ਹੈਲਮਟ ਐਕਚੁਅਲੀ ਹੈਗਾ ਸੀ, ਉੱਥੇ ਕਪੂਰਥਲੇ ਭੁੱਲ ਆਇਆ ਸੀ, ਤੇ ਰੂਮ ਤੇ ਲਿਆ ਸੀ ਨਾ, ਉੱਥੇ ਭੁੱਲ ਆਇਆ ਸੀ। ਫਿਰ ਇੱਥੇ ਮੈਂ ਯਾਰ ਦੋਸਤ ਨੂੰ ਕਿਹਾ, ਉਹਦੇ ਕੋਲ ਐਕਸਟਰਾ ਹੈਲਮਟ ਪਿਆ ਸੀ। ਮੈਂ ਕਿਹਾ, ਯਾਰ, ਕੁਛ ਦਿਨਾਂ ਵਾਸਤੇ ਮੈਨੂੰ ਦੇ ਦੇ, ਮੇਰਾ ਕੰਮ ਚੱਲ ਜਾਏਗਾ ਤੇ ਫਿਰ ਮੈਂ ਮੰਗਵਾ ਲਵਾਂਗਾ। ਆਰਡਰ ਕੀਤਾ ਸੀ, ਉਹ ਆਰਡਰ ਆਇਆ ਨਹੀਂ ਤੇ ਫਿਰ ਆਪਣਾ ਉਹ ਹੈਲਮਟ ਪਾ ਕੇ ਨਿਕਲਿਆ ਸਾਂ। ਉਹ ਕੁਦਰਤੀ ਰਸਤੇ ਵਿੱਚ ਸਰ ਜੀ ਮਿਲ ਗਏ ਮੈਨੂੰ, ਦਲਜੀਤ ਸਰ ਜੀ, ਤੇ ਉਹਨਾਂ ਨੇ ਰੋਕ ਲਿਆ, ਕਹਿੰਦਾ, ਹੈਲਮਟ ਆਪਣਾ ਤੁਸੀਂ ਬੜਾ ਸੋਹਣਾ ਪਾਇਆ ਹੈਲਮਟ, ਠੀਕ ਹੈ?
ਅੱਛਾ।
ਮੈਂ ਕਿਹਾ ਸ਼ਾਇਦ ਹੈਲਮਟ ਤਾਰੀਫ ਕਰਨ ਦੇ ਨੇ, ਅੱਛਾ ਲੱਗ ਰਿਹਾ ਹੋਣਾ। ਤੇ ਉਹਨਾਂ ਫਿਰ ਹੈਲਮਟ ਨੂੰ ਆਪਣਾ ਉਤਾਰਿਆ, ਕਹਿੰਦਾ, ਉਤਾਰ ਕੇ ਦਿਖਾਓ। ਉਹਨਾਂ ਨੇ ਪਟਕ ਦਿੱਤਾ ਜ਼ਮੀਨ ਤੇ। ਮੈਂ ਕਿਹਾ, ਸਰ, ਤੁਸੀਂ ਮੇਰਾ ਹੈਲਮਟ ਤੋੜ ਤੋੜ ਦਿੱਤਾ ਹੈਗਾ, ਬਗਾਨਾ ਸੀ। ਫਿਰ ਕਹਿਣ ਲੱਗੇ ਉਹ ਵੀ ਆਹ ਦੇਖੋ, ਜਿਵੇਂ ਇਹਨਾਂ ਦੇ ਹੋਇਆ ਨਾ, ਹੈਲਮਟ ਕੰਮ ਦਾ ਕੋਈ ਨਹੀਂ ਸੀ, ਤੁਸੀਂ ਵੈਸੇ ਪਾਇਆ ਸੀ ਕਿ ਟੋਪੀ ਦੇ ਕੰਮ ਕਰ ਰਿਹਾ ਸੀ। ਤੇ ਫਿਰ ਉਹਨਾਂ ਨੇ ਮੈਨੂੰ ਹੈਲਮਟ ਦਿੱਤਾ ਜੀ।
ਵੈਸੇ ਦੇਖਿਆ ਜਾਵੇ ਤਾਂ ਅ, ਕੰਮ ਕਰਦੇ ਹੋ ਡਿਲੀਵਰੀ ਦਾ ਤੁਸੀਂ, ਇੱਕ ਵਧੀਆ ਇੱਕ ਟ੍ਰੈਫਿਕ ਰੂਲ ਦੇ ਨਿਯਮ ਦੇ ਅਨੁਸਾਰ ਤੁਸੀਂ ਚੱਲ ਰਹੇ ਸੀ, ਵਧੀਆ ਇੱਕ ਤੁਸੀਂ ਹੈਲਮਟ ਪਾਇਆ ਵਾ, ਉਸ ਤਰ੍ਹਾਂ ਜ਼ਿੰਦਗੀ ਸਹੀ ਚੱਲ ਰਹੀ ਹੈ, ਕੰਮ ਕਾਰ ਦੇ ਵਿੱਚ ਸਹੀ ਅਰਨਿੰਗ ਹੋ ਰਹੀ ਹੈ, ਵਧੀਆ ਕਮਾ ਰਹੇ ਹੋ, ਕਿ ਚੱਲ ਰਿਹਾ ਕ- ਖਰਚਾ ਪਾਣੀ?
ਸਰ ਜੀ ਵੇਖੋ, ਅਰਨਿੰਗ ਦੇ ਮਾਮਲੇ ਵਿੱਚ ਇਸ ਤਰ੍ਹਾਂ ਹੈਗਾ, ਹੁਣ ਜੋ ਮੈਂ ਪਹਿਲੇ ਕਰ ਰਿਹਾ ਸੀ ਨਾ, ਪਹਿਲੇ ਨਾਂ ਦੇ ਬਰਾਬਰ ਕੁਛ ਨਹੀਂ ਕਮਾ ਰਿਹਾ ਸੀ। ਘਰ ਖਾਲੀ ਨੇ ਮੇਰੇ ਫੀਲ ਹੁੰਦਾ ਸੀ, ਮੇਰਾ ਵਾਈਫ ਕੰਮ ਤੇ ਜਾਂਦਾ ਤੇ ਮੈਂ ਘਰ ਪਿਆ ਵਾਂ ਵਿਹਲਾ ਹੈਂ, ਤੇ ਉਹ ਚੀਜ਼ ਫੀਲ ਹੁੰਦੀ ਸੀ। ਇੱਥੇ ਆ ਕੇ ਥੋੜ੍ਹਾ ਸੀ ਜੇ ਜਿੰਨਾ ਵੀ ਆਪਣਾ ਦਾਲ ਰੋਟੀ ਵਧੀਆ ਚੱਲਦੀ ਹੈਗੀ ਹੈ, ਮਾਲਕ ਇੰਨਾ ਦੇ ਰਿਹਾ ਹੈ ਨਾ, ਉਹਨੂੰ ਸੰਤੁਸ਼ਟੀ ਹੈ ਜੀ।
ਪਤਨੀ ਅ, ਨਾਲ ਨੇ ਤੇ ਕਿੰਨਾ ਕੁ ਸਮਾਂ ਹੋ ਗਿਆ ਵਿਆਹ ਨੂੰ, ਕਿੱਦਾਂ ਦੀ ਅੰਡਰਸਟੈਂਡਿੰਗ ਆ ਦੋਵਾਂ ਦੇ ਮੀਆਂ ਬੀਬੀ ਦੇ ਵਿੱਚ, ਸਹੀ ਚੱਲ ਰਿਹਾ ਸਭ? ਮਤਲਬ ਕਿ ਵਧੀਆ ਅੰਡਰਸਟੈਂਡਿੰਗ ਚੱਲ ਰਹੀ ਹੈ, ਜ਼ਿੰਦਗੀ 'ਚ ਵਧੀਆ ਚੱਲ ਰਹੀ
ਸਰ, ਇਹ ਵਿਆਹ ਦੀ ਅੰਡਰਸਟੈਂਡਿੰਗ ਹੈ ਤਾਂ ਸਾਡੇ ਨੌ ਕੁ ਸਾਲ ਹੋ ਗਏ ਨੇ ਸਾਡੀ ਸ਼ਾਦੀ ਨੂੰ।
ਹੈ? ਅੱਛਾ।
ਦੋ ਚਾਰ ਮਹੀਨੇ ਉੱਤੇ ਹੀ ਹੋ ਗਏ ਹੋਣਗੇ।
ਵਧੀਆ।
ਤੇ ਬਾਕੀ ਇਸ ਤਰ੍ਹਾਂ ਜੀ, ਇਹ ਲਗਾ ਲਓ ਵੀ ਜਿੱਥੇ ਜਾਣਾ ਆਪਾਂ ਦੋਨਾਂ ਇਕੱਠੇ ਜਾਣਾ ਹੈ ਹੈਂ ਤਾਂ ਕੋਈ ਅਗਰ ਕੰਮ ਕਰਨਾ ਤੇ ਕੱਲੀ ਮੇਰੀ ਸੋਚ ਨਾਲ ਹੀ ਹੋਏਗਾ ਤੇ ਕੱਲੀ ਇਹਨਾਂ ਦੀ ਸੋਚ ਨਾਲ ਹੀ ਹੋਏਗਾ।
ਹੂੰ ਹੂੰ ਅੱਛਾ ਅੱਛਾ।
ਹਾਂਜੀ, ਦੋਨਾਂ ਦੀ ਸੋਚ ਮਿਲੇਗੀ ਤਾਂ ਤਦ ਉਹ ਕੰਮ ਕਰਨਾ। ਹਾਂਜੀ, ਇੱਥੇ ਆਪਾਂ ਆਏ ਹਾਂ ਤਾਂ ਸਾਡੇ ਦੋਨਾਂ ਦੀ ਸੋਚ ਮੇਲ ਖਾਧੀ ਹੈ ਤਾਂ ਤਦ ਆਪਾਂ ਇੱਥੇ ਆਏ ਹਾਂ।
ਤੇ ਮੈਡਮ ਨਾਲ ਗੱਲਬਾਤ ਕਰਾਂਗੇ। ਮੈਡਮ, ਬੜੀ ਅਹ, ਗੱਲਬਾਤ ਕਰ ਰਹੇ ਨੇ ਤੁਹਾਡੇ ਬਾਰੇ, ਕਿਸ ਤਰ੍ਹਾਂ ਦਾ ਜ਼ਿੰਦਗੀ ਦਾ ਸਫ਼ਰ ਚੱਲ ਰਿਹਾ ਇਹਨਾਂ ਦੇ ਨਾਲ? ਵਧੀਆ ਅੰਡਰਸਟੈਂਡਿੰਗ ਹੋ ਜਾਂਦੀ ਦੋਵਾਂ ਦੀ?
ਹਾਂਜੀ ਸਰ ਜੀ, ਮੈਂ ਸਰੋਜ ਰਾਣੀ, ਵਾਈਫ ਆਫ ਸ਼੍ਰੀ ਪ੍ਰਵੀਨ ਕੁਮਾਰ, ਹਰਿਆਣਾ ਪਾਣੀਪਤ ਸੇ ਬਿਲੋਂਗ ਕਰਦੀ ਹਾਂ ਅਤੇ ਮੇਰੇ ਹਸਬੈਂਡ ਜੀ ਮਤਲਬ ਬਹੁਤ ਅੱਛੇ ਨੇ।
ਹਾਂਜੀ।
ਅਸੀਂ ਦੋਨੋਂ ਹੀ ਜੋ ਵੀ ਫੈਸਲਾ ਲੈਂਦੇ ਜਾਂ ਕੋਈ ਕੰਮ ਕਰਨਾ ਚਾਹੁੰਦੇ ਤਾਂ ਅਸੀਂ ਇੱਕ ਮਤਲਬ ਹੋ ਕੇ ਚੱਲਦੇ ਹਾਂ ਜੀ।
ਜੀ।
ਅਤੇ ਚਲੋ ਇਹਨਾਂ ਨੂੰ ਮਤਲਬ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਜੋਬ ਕਰਨ ਦੀ।
ਹੂੰ ਹੂੰ
ਮਤਲਬ ਮੈਂ ਅਸੀਂ ਹਰ ਜਗ੍ਹਾ ਗਏ, ਹਰ ਜ਼ਿਲ੍ਹੇ ਵਿੱਚ ਗਏ ਆਪਣੇ ਕੰਮ ਲੱਭਣ ਲਈ। ਮੇਰੇ ਹਸਬੈਂਡ ਜੀ ਇਹਨਾਂ ਨੂੰ ਸਾਨੂੰ ਮਤਲਬ ਦੋਨਾਂ ਨੂੰ ਕੰਮ ਨਹੀਂ ਦਿੱਤਾ। ਇੱਕ ਇਹ ਐਸੀ ਕੰਪਨੀ I T C ਹੈ ਜੋ ਦਿਵਿਆਂਗਾਂ ਨੂੰ ਕੰਮ ਦਿੰਦੀ ਹੈ, ਲੇਕਿਨ ਉੱਥੇ ਵੀ ਇਹਨਾਂ ਨੂੰ ਮਤਲਬ ਉਹਨਾਂ ਨੇ ਰਿਜੈਕਟ ਕਰ ਦਿੱਤਾ। ਇਹਨਾਂ ਦੇ ਜੋ ਆਫੀਸਰ ਸੀ ਲੁਧਿਆਣੇ ਤੋਂ, ਉਹਨਾਂ ਨੇ ਇਹਨਾਂ ਨੂੰ ਉੱਥੇ ਬੁਲਾਇਆ, ਇੰਟਰਵਿਊ ਹੋਈ, ਪਹਿਲੇ ਸਿਲੈਕਟ ਕਰ ਲਿਆ।
ਜੀ ਜੀ। ਹਾਂਜੀ।
ਅਤੇ ਫਿਰ ਉਹਨਾਂ ਨੇ ਸਰ ਜੀ ਇੱਥੇ ਲੈ ਆਏ, ਅਸੀਂ ਕਪੂਰਥਲੇ ਆਏ ਜੀ। ਅਤੇ ਜਦੋਂ ਇਹ ਉਹਨਾਂ ਵੱਡੇ ਆਫੀਸਰਾਂ ਦੇ ਸਾਹਮਣੇ ਗਏ ਅਤੇ ਉਹਨਾਂ ਨੇ ਦੇਖਿਆ ਕਿ ਨਹੀਂ, ਤੁਹਾਡੇ ਕੋਲ ਜੀ ਸਟਿੱਕਾਂ ਵੀ ਤੁਸੀਂ ਨਹੀਂ ਵਰਕ ਕਰ ਸਕਦੇ, ਕੰਮ ਨਹੀਂ ਕਰ ਸਕਦੇ, ਕਿ ਫਿਸਲ ਸਕਦੇ, ਕਿ ਅੰਦਰ ਫਿਸਲਣ ਬਹੁਤ ਹੈ। ਫਿਰ ਉਹਨਾਂ ਨੇ ਇਹ ਦੇਖਦੇ ਹੋਏ ਕਿ ਕਿਹਾ ਕਿ ਤੁਹਾਡੀ ਵਾਈਫ, ਕਿਉਂਕਿ ਮੈਂ ਵੀ handicapped ਹਾਂ ਜੀ ਪੰਝੱਤਰ ਪਰਸੈਂਟ, ਅਤੇ ਮੇਰੇ ਦੋਨੇ ਕੁੱਲ੍ਹੇ ਹੈ ਜੋ ਡੈਮੇਜ ਹੈ ਜੀ, ਫਿਰ ਵੀ ਅਸੀਂ ਹਾਰਡ ਵਰਕਿੰਗ ਦੋਨੋਂ ਕਰਦੇ ਹਾਂ ਸਰ ਜੀ।
ਜੀ ਜੀ। ਹਾਂਜੀ। ਵੈਸੇ ਅ, ਦੇਖਿਆ ਜਾਵੇ ਤਾਂ ਇੱਕ ਕਿੱਦਾਂ ਅੰਡਰਸਟੈਂਡਿੰਗ, ਕਿਉਂਕਿ ਅੱਜ ਕੱਲ੍ਹ ਦੇ ਗੱਲ ਕਰ ਲਈਏ ਜ਼ਮਾਨੇ ਦੇ ਵਿੱਚ ਰਿਸ਼ਤੇ ਬਾਅਦ ਚ ਬਣਦੇ, ਟੁੱਟਦੇ ਪਹਿਲਾਂ ਨੇ। ਮਤਲਬ ਕਿ ਮੀਆਂ ਬੀਵੀ ਮਿੰਟ 'ਚ ਆਪਣਾ ਡਿਵੋਰਸ ਕੁਛ ਹੀ ਮਹੀਨਿਆਂ ਬਾਅਦ ਲੈ ਲੈਂਦੇ। ਤੁਹਾਡੇ ਦੋਵਾਂ ਦੇ ਵਿੱਚ ਆਪਸ 'ਚ ਨੋਕ ਝੋਕ ਹੁੰਦੀ ਹੋਵੇ ਜਾਂ ਕੁਛ, ਕਿੱਦਾਂ ਫਿਰ ਉਹਨੂੰ ਸੋਲਵ ਕਰਦੇ ਹੋ?
ਚਲੋ ਹਲਕੀ ਛੋਟੀ ਮੋਟੀ ਤਾਂ ਤੁਹਾਨੂੰ ਬੇਟਾ ਜੀ ਹੁੰਦੀ ਰਹਿੰਦੀ ਹੈ, ਲੇਕਿਨ ਇਸ ਤਰ੍ਹਾਂ ਦਾ ਕੋਈ ਇੱਦਾਂ ਦਾ ਸਾਡਾ ਨਹੀਂ ਹੈ ਵੀ ਜਿਹੜਾ ਵੀ ਜ਼ਿਆਦਾ ਹੀ ਲੜਾਈ ਵੱਧ ਜਾਏ ਡਿਵੋਰਸ ਤੱਕ, ਕਿਉਂਕਿ ਆਪਸ ਵਿੱਚ ਹਸਬੈਂਡ ਵਾਈਫ ਨੂੰ ਮੈਨੇਜ ਕਰਨਾ ਪੈਂਦਾ, ਬੜੀਆਂ ਮੁਸ਼ਕਲਾਂ ਆਉਂਦੀਆਂ ਜਿਹਦਾ ਹਰ ਮਤਲਬ ਜ਼ਿੰਦਗੀ ਵਿੱਚ ਸਾਹਮਣਾ ਕਰਨਾ ਪੈਂਦਾ ਹੈ ਜੀ, ਅਤੇ ਉਹਨੂੰ ਅਸੀਂ ਖੁਦ ਮਿਲ ਕੇ ਸੋਲਵਡ ਕਰ ਲੈਂਦੇ ਹਾਂ ਜੀ।
ਹਾਂਜੀ। ਹੂੰ, ਹੂੰ, ਜੀ। ਹਾਂਜੀ। ਜਿਹੜੇ ਮਤਲਬ ਕਿ ਜਿਹੜੇ ਦੇਖ ਰਹੇ ਨੇ ਲੋਕ, ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਕਪਲਸ ਨੇ, ਮੀਆਂ ਬੀਬੀ ਨੇ, ਜਿਹੜੇ ਵਿਆਹੇ ਨੇ, ਕਿ ਕਿਸ ਤਰ੍ਹਾਂ ਜੇ ਕੋਈ ਨੋਕ ਝੋਕ ਹੋਵੇ ਤੇ ਕਿਸ ਤਰ੍ਹਾਂ ਸੋਲਵ ਕਰਨੀਆਂ ਚਾਹੀਦੀਆਂ ਨੇ, ਕਿ ਉਸ ਗੱਲ ਨੂੰ ਅੱਗੇ ਨਾ ਵੇ, ਕਿਉਂਕਿ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਤਾਂ ਚੱਲ ਰਿਹਾ ਕਿ ਲੋਕੀ ਇੱਕ ਦੂਜੇ ਨੂੰ ਧੋਖਾ ਦੇ ਰਹੇ ਨੇ, ਹਨਾ? ਬਹੁਤ ਘੱਟ ਤੁਹਾਡੇ ਵਰਗੇ ਜਿਹੜੇ ਵੇਖਣ ਨੂੰ ਮਿਲਦੇ ਨੇ ਕਿ ਜਿਹੜੇ ਪਿਆਰ ਨਾਲ ਚੱਲ ਰਹੇ ਨੇ ਤੇ ਜ਼ਿੰਦਗੀ ਨੂੰ ਵਧੀਆ ਜੀ ਰਹੇ ਨੇ, ਪਰ ਕਈ ਇੱਦਾਂ ਦੇ ਨਹੀਂ। ਉਹਨਾਂ ਵਰਗਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਇੱਕ ਕਹਿਣਾ ਚਾਹੋਗੇ ਉਹਨਾਂ ਨੂੰ, ਮੈਸੇਜ ਕੀ ਦੇਣਾ?
ਦੇਖੋ ਜੀ, ਅਸੀਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਚਾਹੁੰਦੇ ਹਾਂ ਕਿ ਹਸਬੈਂਡ ਆਪਸ ਵਿੱਚ ਵਿਸ਼ਵਾਸ ਹੋਣਾ ਚਾਹੀਦਾ, ਇੱਕ ਦੂਜੇ ਨੂੰ ਧੋਖੇ ਵਿੱਚ ਨਹੀਂ ਰੱਖਣਾ ਚਾਹੀਦਾ।
ਜੀ।
ਅਤੇ ਗੱਡੀ ਵੀ ਹੈ ਜਿਹੜੀ ਦੋ ਪਹੀਆਂ 'ਤੇ ਚੱਲਦੀ, ਇੱਕ 'ਤੇ ਨਹੀਂ ਚੱਲਦੀ ਹੈ ਜੀ। ਅਤੇ ਇਸ ਕਰਕੇ ਜੀ ਹਰ ਮੁਸ਼ਕਲ ਦਾ ਸਾਹਮਣਾ ਕਰਨਾ ਚਾਹੀਦਾ ਜੀ।
ਜੀ।
ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ ਕਿ ਨੇ ਇੱਕ ਇੱਕ ਵਧੀਆ ਇੱਕ ਤੁਹਾਨੂੰ ਤਸਵੀਰ ਅਸੀਂ ਸਾਂਝੀ ਕੀਤੀ ਹੈ ਕਿ ਜਿਹੜੇ ਦੋ ਮੀਆਂ ਬੀਬੀ ਨੇ, ਭਾਵੇਂ ਦੋਵੇਂ handicapped ਨੇ, ਪਰ ਫਿਰ ਵੀ ਜ਼ਿੰਦਗੀ ਦਾ ਜਿਹੜਾ ਪਹੀਆ ਚੱਲਦਾ ਹੋਇਆ ਨਜ਼ਰ ਆ ਰਿਹਾ। ਪਾਣੀਪਤ ਤੋਂ ਸਫ਼ਰ ਤੈਅ ਕਰਕੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਨੇ ਤੇ ਇਸ ਗੁਰੂ ਨਗਰੀ ਦੇ ਵਿੱਚ ਬਹੁਤ ਵਧੀਆ ਜਿਹੜਾ ਕਿ ਕਹਿੰਦੇ ਕੰਮ ਚੱਲ ਰਿਹਾ ਵਾ ਤੇ ਇੱਕ ਅਹ, ਜਿਹੜੀ ਆਸ ਲੈ ਕੇ ਆਏ ਸੀ ਉਹ ਕਿਤੇ ਨਾ ਕਿਤੇ ਪੂਰੀ ਹੋਈ ਨਜ਼ਰ ਆ ਰਹੀ ਹੈ। ਤੇ ਜਿਸ ਤਰ੍ਹਾਂ ਕਿ ਹੈਲਮਟ ਦਾ ਵੀ ਤੁਹਾਨੂੰ ਵਾਕਿਆ ਸੁਣਾਇਆ, ਪੁਲਿਸ ਅ, ਦ- ਜਿਹੜੇ ਸਬ ਇੰਸਪੈਕਟਰ ਦਲਜੀਤ ਸਿੰਘ ਹੋਣਾ ਵੱਲੋਂ ਵੀ ਇਹਨਾਂ ਨੂੰ ਹੈਲਮਟ ਦਿੱਤਾ ਗਿਆ। ਤੇ ਅਸੀਂ ਵੀ ਜਿਹੜੇ ਅੰਮ੍ਰਿਤਸਰ ਵਾਸੀ ਹਾਂ, ਇਹੋ ਜਿਹੇ ਲੋਕਾਂ ਨੂੰ ਜਿਹੜਾ ਕਿ ਸਾਨੂੰ ਸਪੋਰਟ ਕਰਨਾ ਚਾਹੀਦਾ ਹੈ ਕਿ ਜਿਹੜੇ ਵਧੀਆ ਜਿਹੜਾ ਕਿ ਅੱਗੇ ਜ਼ਿੰਦਗੀ ਜੀ ਸਕਣ। ਮੈਨੂੰ ਤੇ ਇਜਾਜ਼ਤ, ਵਾਇਸ ਕਵਲ the city headlines, Amritsar.